ਦੋ ਹਜ਼ਾਰ ਤੇਰਾਂ ਮਾਡਲ V X I petrol ਹੈ ਜੀ ਇਹ।
ਜੀ। ਠੀਕ ਹੈ।
ਸਿਰਫ ਤੀਹ ਹਜ਼ਾਰ ਚੱਲੀ ਦੀ ਗਾਰੰਟੀ ਰਿਟਰਨ ਦੇ ਵਿੱਚ ਦਵਾਂਗੇ, ਕੋਈ ਰਿਟਰਨ ਦੀ ਗਾਰੰਟੀ ਨਹੀਂ ਦਊਗਾ ਜੀ।
ਸਿਰਫ ਤੀਹ ਹਜ਼ਾਰ?
ਸਿਰਫ ਤੀਹ ਹਜ਼ਾਰ ਕਿਲੋਮੀਟਰ ਚੱਲੀ ਕਾਰ।
ਠੀਕ ਹੈ।
ਦੋ ਹਜ਼ਾਰ ਇੱਕੀ ਮਾਡਲ, ਪਹਿਲੇ ਨਾਂ ਦੀ, ਅਠਾਰਾਂ ਹਜ਼ਾਰ ਕਿਲੋਮੀਟਰ ਚੱਲੀ ਸਿਰਫ।
ਠੀਕ ਹੈ।
ਅਲਾਏ ਟਾਇਰ ਬਿਲਕੁਲ ਨਵੇਂ।
ਦੋ ਹਜ਼ਾਰ ਇੱਕੀ ਮਾਡਲ, ਪਹਿਲੇ ਨਾਂ ਦੀ, ਅਠਾਰਾਂ ਹਜ਼ਾਰ ਸਿਰਫ ਚੱਲੀ, ਕੰਪਨੀ ਰਿਕਾਰਡ ਨਾਲ, ਅਲਾਏ ਟਾਇਰ ਐਕਸਟਰਾ, ਪਿੱਛੋਂ ਵੀ ਦਿਖਾ ਦੇ। ਗੱਡੀ ਸ਼ੋਰੂਮ ਕੰਡੀਸ਼ਨ ਦੀ ਆ ਬਾਈ, ਤੇ ਰੇਟ ਸੁਣ ਕੇ ਤੁਸੀਂ ਭੱਜੇ ਆਉਣਾ ਲੁਧਿਆਣੇ ਨੂੰ ਕਿ ਗੱਡੀ ਬਾਈ ਅਸੀਂ ਲੈ ਕੇ ਜਾਣੀ ਆ, ਕਿਸੇ ਨੂੰ ਦੇ ਆਉਣਾ। ਕਰੋ ਜੀ ਚੈੱਕ, ਰੇਟ ਦੱਸ ਦਿਓ।
ਇਹ ਫੋਨ ਤੇ ਬੁੱਕ ਹੋ ਜਾਣੀ ਹੈ ਜੀ।
ਬਿਲਕੁਲ,
ਸਿਰਫ ਚਾਰ ਸਿਲੰਡਰ ਵਾਲੀ ਡੀਜ਼ਲ ਵੇਰੀਐਂਟ।
ਠੀਕ ਹੈ।
ਪਹਿਲੇ ਨਾਂ ਦੀ ਕਾਰ ਆ ਜੀ, ਬੜੇ ਛੋਟੇ ਬਜਟ ਦੀ ਕਾਰ ਆ। ਸਾਡੇ ਕੋਲ ਹੈਗਾ ਡੀਲਰ ਰੇਟਾਂ ਦਾ ਕੰਮ।
ਜੀ।
ਅਸੀਂ ਤੁਹਾਨੂੰ ਕਾਰ ਦੇਣੀ ਸਿਰਫ ਸਵਾ ਚਾਰ ਦੀ। ਚਾਰ ਪੰਤਾਲੀ ਡਿਮਾਂਡ ਆ, ਸਵਾ ਚਾਰ ਦੀ ਕਾਰ, ਯੈਸ ਔਰ ਨੋ?
ਸਵਾ ਚਾਰ ਲੱਖ ਦੀ ਬਾਈ ਡੀਜ਼ਲ ਵਾਲੀ ਪੋਲੋ ਉੱਨੀ ਮਾਡਲ। ਕਰੋ ਜੀ ਚੈੱਕ ਕੰਡੀਸ਼ਨ ਬਾਈ। ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਆਏ ਬਾਈ ਜੀ ਤੁਹਾਡੇ ਵਾਸਤੇ। ਆਪਾਂ ਖੜੇ ਹਾਂ ਸ਼ਹਿਰ ਲੁਧਿਆਣੇ, ਪਿੱਛੇ ਫਲੈਕਸ ਦਿਖਾ ਦੀ ਮਿੱਤਰਾ, ਜੈ ਬਾਲਾ ਜੀ ਲਿੰਕਰ ਤੇ ਤੇ ਬਾਈ ਆਪਣੇ ਨਾਲ ਆ।
ਕੀ ਹਾਲ ਹੈ ਜੀ?
ਸਿਹਤਾਂ ਠੀਕ ਨੇ ਵੀਰੇ?
ਸਭ ਸਭ ਵਧੀਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਇੰਸਟਾਗ੍ਰਾਮ ਫੈਮਿਲੀ, ਫੇਸਬੁੱਕ ਫੈਮਿਲੀ। ਅੱਜ ਤੁਹਾਡੇ ਲਈ ਨਵੀਆਂ ਨਵੀਆਂ ਕਾਰਾਂ ਲੈ ਕੇ ਆਏ ਆ।
ਤੇ ਬਾਈ ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਆਊਗਾ, ਇੱਕ ਆਫਰ ਆ ਕਿ ਜਿਹੜੀ ਮਰਜ਼ੀ ਗੱਡੀ ਲਓ, ਚਾਹੇ ਪੈਟਰੋਲ ਦੀ ਚਾਹੇ ਡੀਜ਼ਲ ਦੀ, ਟੈਂਕੀ ਤੁਹਾਨੂੰ ਫੁੱਲ ਮਿਲੂਗੀ। ਠੀਕ ਹੈ ਵੀਰੇ?
ਬਿਲਕੁਲ ਜੀ।
ਠੀਕ ਹੈ, ਤੇ ਬਾਕੀ ਦੇ ਆਫਰ ਤੁਹਾਨੂੰ ਵੀਡੀਓ ਦੇ ਵਿੱਚ ਨਾਲ ਨਾਲ ਦੱਸਦੇ ਰਾਂਗੇ, ਐਂਡ ਤੱਕ ਵੀਡੀਓ ਦੇਖਿਓ। ਤੇ ਪਹਿਲਾਂ ਗੱਡੀ ਖੜੀ ਆ ਬਾਈ।
ਦੋ ਹਜ਼ਾਰ ਉੱਨੀ ਮਾਡਲ ਪੋਲੋ ਟ੍ਰੈਂਡ ਲਾਈਨ, ਚਾਰ ਸਿਲੰਡਰ ਵਾਲੀ ਡੀਜ਼ਲ ਵੇਰੀਐਂਟ।
ਠੀਕ ਹੈ।
ਪਹਿਲੇ ਨਾਂ ਦੀ ਕਾਰ ਆ ਜੀ, ਬੜੇ ਛੋਟੇ ਬਜਟ ਦੀ ਕਾਰ ਆ। ਸਾਡੇ ਕੋਲ ਹੈਗਾ ਡੀਲਰ ਰੇਟਾਂ ਦਾ ਕੰਮ।
ਜੀ।
ਅਸੀਂ ਤੁਹਾਨੂੰ ਕਾਰ ਦੇਣੀ ਸਿਰਫ ਸਵਾ ਚਾਰ ਦੀ। ਚਾਰ ਪੰਤਾਲੀ ਡਿਮਾਂਡ ਆ, ਸਵਾ ਚਾਰ ਦੀ ਕਾਰ, ਯੈਸ ਔਰ ਨੋ?
ਸਵਾ ਚਾਰ ਲੱਖ ਦੀ ਬਾਈ ਡੀਜ਼ਲ ਵਾਲੀ ਪੋਲੋ ਉੱਨੀ ਮਾਡਲ। ਕਰੋ ਜੀ ਚੈੱਕ ਕੰਡੀਸ਼ਨ ਬਾਈ, ਸਾਫ ਸੁਥਰੀ ਕਾਰ ਆ। ਲੋਨ ਕਿੰਨੇ ਦਾ ਹੋ ਜੂ ਵੀਰੇ ਇਹਦੇ ਤੇ?
ਲੋਨ ਤੇ ਚਾਰ ਲੱਖ ਰੁਪਏ ਦਾ।
ਲਓ ਜੀ, ਪੱਚੀ ਹਜ਼ਾਰ ਰੁਪਿਆ ਲਿਆਓ, ਪੱਚੀ ਹਜ਼ਾਰ ਰੁਪਏ ਦੇ ਵਿੱਚ ਉੱਨੀ ਮਾਡਲ ਡੀਜ਼ਲ ਵਾਲੀ ਪੋਲੋ ਘਰ ਨੂੰ ਲੈ ਜਾਓ। ਤੇ ਅੱਗੇ ਬਾਈ ਫੇਰ ਪੋਲੋ ਖੜੀ ਆ।
ਦੋ ਹਜ਼ਾਰ ਅਠਾਰਾਂ ਪੈਟਰੋਲ, ਚਾਰ ਸਿਲੰਡਰ।
ਜੀ।
ਸੇਮ ਰੇਟ ਸਵਾ ਚਾਰ ਦੀ, ਯੈਸ ਔਰ ਨੋ?
ਅੱਛਾ, ਇਹ ਅਠਾਰਾਂ ਮਾਡਲ ਪੈਟਰੋਲ ਦੀ।
ਅਠਾਰਾਂ ਮਾਡਲ ਪੈਟਰੋਲ।
ਠੀਕ ਹੈ ਜੀ, ਸਵਾ ਚਾਰ ਦੀ ਇਹ ਮਿਲ ਜੂ। ਇਹਦੇ ਤੇ ਵੀ ਚਾਰ ਲੱਖ ਦਾ ਹੋ ਜੂ ਲੋਨ?
ਹੋ ਜਾਊਗਾ ਜੀ, ਕਰਾ ਦਾਂਗੇ।
ਲਓ ਜੀ, ਪੱਚੀ ਹਜ਼ਾਰ।
ਸਿਬਲ ਸਕੋਰ ਵਧੀਆ ਲੈ ਕੇ ਆਓ, ਸੇਮ ਡੇ ਡਿਲੀਵਰੀ ਦਵਾਂਗੇ।
ਹਾਂ। ਲਓ ਜੀ, ਐਂਡਰੋਇਡ ਪਲੇਅਰ ਵੀ ਲੱਗਿਆ ਹੋਇਆ, ਸਾਫ ਸੁਥਰਾ ਇੰਟੀਰੀਅਰ ਹੈ ਬਾਈ ਕਾਰ ਦਾ। ਪੱਚੀ ਹਜ਼ਾਰ ਰੁਪਿਆ ਡਾਊਨ ਪੇਮੈਂਟ, ਬਾਕੀ ਹੋ ਜੂ ਲੋਨ। ਤੇ ਅੱਗੇ ਬਾਈ ਐਮੀਓ ਕਾਰ ਖੜੀ ਆ।
ਐਮੀਓ ਦੋ ਹਜ਼ਾਰ ਸਤਾਰਾਂ ਮਾਡਲ, ਡੀਜ਼ਲ ਆਟੋਮੈਟਿਕ।
ਠੀਕ ਹੈ।
ਮਿਲਦੀ ਨਹੀਂ ਭਾਜੀ ਡੀਜ਼ਲ ਆਟੋਮੈਟਿਕ।
ਜੀ।
ਸਵਾ ਪੰਜ ਦੀ ਕਾਰ, ਪਹਿਲੇ ਨਾਂ ਦੀ।
ਵੇਰੀਐਂਟ ਕਿਹੜਾ ਇਹਦਾ?
ਇਹਦਾ ਟੌਪ ਜੀ। trend Line.
Top model. Top model ਗੱਡੀ ਆ ਬਾਈ ਜੀ, ਡੀਜ਼ਲ ਵਾਲੀ ਕਾਰ ਹੈ। ਲਓ ਜੀ, ਕਰੋ ਚੈੱਕ, ਆਟੋਮੈਟਿਕ ਗੇਅਰ ਦੀ ਕਾਰ ਆ ਬਾਈ ਜੀ, ਐਮੀਓ ਡੀਜ਼ਲ ਦੀ, ਦੋ ਹਜ਼ਾਰ ਸਤਾਰਾਂ ਮਾਡਲ।
ਸਤਾਰਾਂ ਮਾਡਲ, ਫਸਟ ਓਨਰ ਕਾਰ।
ਠੀਕ ਹੈ ਜੀ, ਤੇ ਰੇਟ ਕੀ ਹੈ ਵੀਰੇ ਦਾ?
ਇਹਦਾ ਸਵਾ ਪੰਜ ਜੀ।
ਸਵਾ ਪੰਜ ਲੱਖ ਰੁਪਿਆ। ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ ਸਾਢੇ ਚਾਰ ਲੱਖ ਰੁਪਏ ਲੈ ਆਇਓ।
ਸਾਢੇ ਚਾਰ ਲੱਖ ਦਾ ਲੋਨ ਹੋ ਜੂ?
ਲੋਨ ਹੋ ਜੂ।
ਠੀਕ ਹੈ ਜੀ, ਪਚੱਤਰ ਹਜ਼ਾਰ ਰਹਿ ਗਿਆ ਪਿੱਛੇ, ਲੈ ਆਓ ਬਾਈ। ਤੇ ਅੱਗੇ ਬਾਈ ਫੇਰ ਪੋਲੋ।
ਪੋਲੋ ਦੋ ਹਜ਼ਾਰ ਚੌਦਾਂ ਮਾਡਲ, ਪਹਿਲੇ ਨਾਂ ਦੀ, ਕੰਫਰਟ ਲਾਈਨ, ਚਾਰ ਸਿਲੰਡਰ, ਡੀਜ਼ਲ ਵੇਰੀਐਂਟ।
ਜੀ। ਠੀਕ ਹੈ।
ਸਵਾ ਤਿੰਨ ਦੀ।
ਸਵਾ ਤਿੰਨ ਲੱਖ ਦੀ।
ਤੇ ਇਹਦਾ ਲੋਨ ਕਿੰਨੇ ਦਾ ਹੋ ਜੂ ਇਹਦੇ ਤੇ?
ਢਾਈ ਲੱਖ ਰੁਪਏ ਦਾ ਲੋਨ ਹੋ ਜਾਊਗਾ ਜੀ।
ਢਾਈ ਲੱਖ ਦਾ ਲੋਨ ਹੋ ਜਾਊਗਾ, ਪਝੱਤਰ ਹਜ਼ਾਰ ਰੁਪਏ ਇਹਦੇ ਵਾਸਤੇ ਲਿਆਓ ਬਾਈ ਜੀ ਡਾਊਨ ਪੇਮੈਂਟ। ਕੰਡੀਸ਼ਨ ਵਾਈਜ਼ ਗੱਡੀ ਇਹ ਵੀ ਸਾਫ ਸੁਥਰੀ ਆ, ਕਰੋ ਜੀ ਚੈੱਕ, ਕੰਫਰਟ ਲਾਈਨ ਕਾਰ ਆ।
ਸਾਰੇ ਸੀਟ ਕਵਰ ਨਵੇਂ, ਵਧੀਆ ਕਾਰ, ਇੰਜਨ ਗੇਅਰ ਦੀ ਓਕੇ।
ਜੀ ਠੀਕ ਹੈ ਵੀਰੇ। ਤੇ ਇੱਧਰ ਬਾਈ ਐਕਸ ਯੂ ਵੀ ਖੜੀ ਆ ਤਿੰਨ ਸੌ, ਦੱਸਿਓ ਜੀ।
ਹਾਂਜੀ, ਦੋ ਹਜ਼ਾਰ ਉੱਨੀ ਮਾਡਲ, ਪੈਟਰੋਲ ਡਬਲਯੂ ਸਿਕਸ, ਪਹਿਲੇ ਨਾਂ ਦੀ ਕਾਰ ਹੈ ਜੀ।
ਹੂੰ ਜੀ।
Alloy tyre extra, car check ਕਰੋ ਅੰਦਰੋਂ, ਬਹੁਤ ਸੋਹਣੀ ਕਾਰ,
ਲਓ ਜੀ, ਅਲਾਏ ਵੀ ਬਹੁਤ ਸੋਹਣੇ ਲੱਗੇ ਹੋਏ ਨੇ ਬਾਈ ਜੀ, ਟਾਇਰਾਂ ਦੀ ਕੰਡੀਸ਼ਨ ਨਵਿਆਂ ਵਰਗੀ ਆ। ਅੰਦਰੋਂ ਤੁਹਾਨੂੰ ਚੈੱਕ ਕਰਾ ਦਿੰਦੇ ਆ ਕਾਰ। ਲਓ ਜੀ, ਕਰੋ ਚੈੱਕ, ਵਾਈਟ ਇੰਟੀਰੀਅਰ ਦੇ ਵਿੱਚ ਆ ਗਈ ਹੈ ਵੀਰੇ।
ਸਾਰੇ ਨਵੇਂ ਸੀਟ ਕਵਰ।
ਹੂੰ
ਸਵਾ ਛੇ ਮੰਗ ਆ, ਛੇ ਲੱਖ ਰੁਪਏ ਦੀ, ਯੈਸ ਔਰ ਨੋ?
ਛੇ ਲੱਖ ਦੀ, ਠੀਕ ਹੈ।
ਲੱਖ ਰੁਪਏ ਲਿਆਇਓ, ਪੰਜ ਲੱਖ ਦਾ ਲੋਨ ਤੁਹਾਨੂੰ ਕਰਾ ਕੇ ਦੇਵਾਂਗੇ।
ਪੰਜ ਲੱਖ ਦਾ ਲੋਨ ਹੋ ਜਾਊਗਾ ਤੇ ਲੱਖ ਰੁਪਈਆ ਡਾਊਨ ਪੇਮੈਂਟ, ਤੇ ਟੈਂਕੀ ਇਹਦੀ ਵੀ ਫੁੱਲ ਮਿਲੂ ਬਾਈ।
ਟੈਂਕੀ ਫੁੱਲ।
ਤੇ ਅੱਗੇ ਬਾਈ ਆ ਗਈ Honda ਅਮੇਜ,
ਦੋ ਹਜ਼ਾਰ ਨੌਂ ਮਾਡਲ, ਵੀਹ ਮਾਡਲ, ਪੈਟਰੋਲ ਵੇਰੀਐਂਟ ਅਮੇਜ, ਦੋ ਹਜ਼ਾਰ ਉੱਨੀ ਮਾਡਲ।
ਕਿੰਨੀ ਮਾਡਲ ਹੈ? ਉੱਨੀ ਮਾਡਲ,
ਹਾਂਜੀ,
ਉੱਨੀ ਮਾਡਲ, ਵੇਰੀਐਂਟ ਕਿਹੜਾ ਬੋਲਿਆ?
ਵੀਹ ਮਾਡਲ, ਡੀਜ਼ਲ ਪੈਟਰੋਲ, ਪੈਟਰੋਲ ਵੇਰੀਐਂਟ।
ਵੀ ਡੀਜ਼ਲ ਹੈ, ਪੈਟਰੋਲ ਦੀ ਕਾਰ ਹੈ। ਦਿਖਾ ਬਈ, ਪੈਟਰੋਲ ਦੀ ਕਾਰ ਆ ਬਾਈ, ਦੋ ਹਜ਼ਾਰ ਉੱਨੀ ਮਾਡਲ, ਵੀ ਵੇਰੀਐਂਟ, ਕੰਡੀਸ਼ਨ ਵਾਈਜ਼ ਸਾਫ ਸੁਥਰੀ।
ਦੇਖੋ ਜੀ ਕਾਰ,
ਚੱਲੀ ਕਿੰਨੀ ਕਾ ਵੀਰੇ?
ਪੰਜਾਹ ਹਜ਼ਾਰ ਚੱਲੀ ਸਿਰਫ।
ਲਓ ਜੀ, ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਆ, ਕੰਡੀਸ਼ਨ ਚੈੱਕ ਕਰੋ ਗੱਡੀ ਦੀ। ਇਹਦਾ ਰੇਟ ਹੂੰ
ਪੰਜ ਚਾਲੀ ਡਿਮਾਂਡ ਹੈ ਜੀ, ਜੋ ਵੀ ਹੈ ਵੱਧ ਤੋਂ ਵੱਧ ਮੌਕੇ ਤੇ ਮਾਣ ਤਾਣ ਤੁਹਾਨੂੰ ਕਰਕੇ ਦੇਵਾਂਗੇ।
ਪੰਜ ਚਾਲੀ ਚੋਂ ਬਾਈ ਜੀ ਮਾਣ ਤਾਣ ਹੋ ਜਾਊਗਾ ਤੇ ਸੱਤਰ ਅੱਸੀ ਹਜ਼ਾਰ ਡਾਊਨ ਪੇਮੈਂਟ ਜਾਂ ਲੱਖ।
ਹਾਂਜੀ, ਸੱਤਰ ਅੱਸੀ ਹਜ਼ਾਰ ਡਾਊਨ ਪੇਮੈਂਟ ਤੇ ਲੋਨ ਹੈ ਜੀ।
ਠੀਕ ਹੈ ਜੀ। ਤੇ ਅੱਗੇ ਡਿਜ਼ਾਇਰ ਜੀ।
ਦੋ ਹਜ਼ਾਰ ਬਾਈ ਮਾਡਲ, Dzire V X I petrol variant, alloy tyre extra, ਬਿਲਕੁਲ ਬ੍ਰੈਂਡ ਨਿਊ ਲੱਗੇ ਹੈ ਜੀ।
ਹੂੰ ਬਿਲਕੁਲ,
ਪੰਜਾਹ ਹਜ਼ਾਰ ਚੱਲੀ ਹੈ ਵੀ ਕਾਰ ਸਿਰਫ।
ਸਿਰਫ ਪੰਜਾਹ ਹਜ਼ਾਰ ਚੱਲੀ, ਦੋ ਹਜ਼ਾਰ ਬਾਈ ਮਾਡਲ।
ਹਾਂਜੀ,
ਲਓ ਜੀ, ਕੰਡੀਸ਼ਨ ਇਹਦੀ ਵੀ ਸਾਫ ਸੁਥਰੀ ਹੈ ਜੀ, ਕਰੋ ਚੈੱਕ।
ਬਹੁਤ ਸੋਹਣੀ ਕਾਰ ਹੈ ਜੀ, ਤੋਹਫਾ ਕਾਰ ਜਮਾ।
ਠੀਕ ਹੈ ਵੀਰੇ। ਤੇ ਰੇਟ ਇਹਦਾ ਕੀ ਹੈ?
ਇਹ ਸਾਢੇ ਛੇ ਦੀ, ਯੈਸ ਔਰ ਨੋ?
ਸਾਢੇ ਛੇ ਲੱਖ ਦੀ, ਠੀਕ ਹੈ ਜੀ।
ਹਾਂਜੀ,
ਤੇ ਅੱਗੇ ਬਾਈ ਜੀ ਬਲਿਨੋ ਕਾਰ ਖੜੀ ਹੈ ਜੀ।
ਅੱਗੇ ਬਲੀਨੋ Jetta top, push start button, ਦੋ ਹਜ਼ਾਰ ਸਤਾਰਾਂ ਮਾਡਲ, ਡੀਜ਼ਲ ਵੇਰੀਐਂਟ, ਵਧੀਆ ਅਲਾਏ ਟਾਇਰ, ਨਵੀਂ ਨਕੋਰ ਕਾਰ ਪੂਰੀ।
ਹੂੰ ਠੀਕ ਹੈ ਜੀ।
ਸਵਾ ਪੰਜ ਦੀ, ਯੈਸ ਔਰ ਨੋ?
ਇਹ ਡੀਜ਼ਲ ਆ ਕਿ ਪੈਟਰੋਲ ਹੈ?
ਡੀਜ਼ਲ ਜੀ, ਡੀਜ਼ਲ ਵੇਰੀਐਂਟ ਜੈਟਾ।
ਡੀਜ਼ਲ ਦੀ ਸਵਾ ਪੰਜ ਦੀ।
ਹਾਂਜੀ, ਲੱਖ ਰੁਪਏ ਪਲੱਸ ਅਸੈਸਰੀ ਵੀ ਲੱਗੀ ਹੈ ਜੀ।
ਹਾਂ ਹਾਂ, ਲਾਏ ਲੂਏ ਵਧੀਆ ਲੱਗੇ ਹੋਏ ਆ।
ਹਾਂਜੀ,
ਸਵਾ ਪੰਜ ਦੇ ਵਿੱਚੋਂ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ?
ਲੱਖ ਰੁਪਏ ਦੇ ਕੇ ਲੋਨ ਹੋ ਜਾਏਗਾ ਜੀ, ਪੰਜਾਹ ਹਜ਼ਾਰ ਤੇ ਵੀ ਕਰਾ ਦਾਂਗੇ ਇਹਦਾ ਤਾਂ।
ਲਓ ਜੀ, ਜੇ ਤੁਹਾਡੀ ਪ੍ਰੋਫਾਈਲ ਬੈਸਟ ਆ, ਪੰਜਾਹ ਹਜ਼ਾਰ ਤੇ ਵੀ ਲੋਨ ਹੋ ਜਾਊਗਾ, ਡਾਕੂਮੈਂਟ ਸਹੀ ਹੋਣੇ ਚਾਹੀਦਾ। ਅੱਗੇ ਬਾਈ ਗੱਡੀ ਲੈ ਤੁਹਾਡੇ ਵਾਸਤੇ ਬਹੁਤ ਘੱਟ ਬਜਟ ਦੇ ਵਿੱਚ ਤੇ ਬਹੁਤ ਉੱਚੇ ਮਾਡਲ ਦੀ, ਰੈਡੀ ਗੋ, ਦੱਸਿਓ ਵੀਰੇ।
ਉੱਚੇ ਮਾਡਲ, ਦੋ ਹਜ਼ਾਰ ਇੱਕੀ ਮਾਡਲ, ਪਹਿਲੇ ਨਾਂ ਦੀ, ਅਠਾਰਾਂ ਹਜ਼ਾਰ ਕਿਲੋਮੀਟਰ ਚੱਲੀ ਸਿਰਫ, ਅਲਾਏ ਟਾਇਰ ਬਿਲਕੁਲ ਨਵੇਂ।
ਹੂੰ ਠੀਕ ਹੈ। ਦੋ ਹਜ਼ਾਰ ਇੱਕੀ ਮਾਡਲ, ਪਹਿਲੇ ਨਾਂ ਦੀ, ਅਠਾਰਾਂ ਹਜ਼ਾਰ ਸਿਰਫ ਚੱਲੀ, ਕੰਪਨੀ ਰਿਕਾਰਡ ਨਾਲ, ਅਲਾਏ ਟਾਇਰ ਐਕਸਟਰਾ, ਪਿੱਛੋਂ ਵੀ ਦਿਖਾ ਦੇ। ਗੱਡੀ ਸ਼ੋਰੂਮ ਕੰਡੀਸ਼ਨ ਦੀ ਆ ਬਾਈ। ਤੇ ਰੇਟ ਸੁਣ ਕੇ ਤੁਸੀਂ ਭੱਜੇ ਆਉਣਾ ਲੁਧਿਆਣੇ ਨੂੰ ਕਿ ਗੱਡੀ ਬਾਈ ਅਸੀਂ ਲੈ ਕੇ ਜਾਣੀ ਆ, ਕਿਸੇ ਨੂੰ ਦੇ ਆਉਣਾ। ਕਰੋ ਜੀ ਚੈੱਕ, ਰੇਟ ਦੱਸ ਦਿਓ ਵੀਰੇ।
ਇਹ ਫੋਨ ਤੇ ਬੁੱਕ ਹੋ ਜਾਣੀ ਹੈ ਜੀ, ਸਿਰਫ ਢਾਈ ਲੱਖ ਰੁਪਏ।
ਬਿਲਕੁਲ। ਲਓ ਜੀ, ਢਾਈ ਲੱਖ ਰੁਪਏ ਦੇ ਵਿੱਚ ਬਾਈ ਜੀ ਆਲਟੋ ਕੇ ਦਸ ਆਉਂਦੀ ਆ, ਤੇਰਾਂ ਚੌਦਾਂ ਮਾਡਲ ਮਸਾਂ ਹਨਾ, ਇੱਕੀ ਮਾਡਲ ਕਾਰ, ਕਿਆ ਬਾਤ ਹੈ।
ਇੱਕੀ ਮਾਡਲ ਰੈਡੀ ਗੋ ਦੇ ਕੇ ਭੇਜਾਂਗੇ।
ਤੇ ਅੱਗੇ ਬਾਈ ਜੀ ਆਈ ਟਵੰਟੀ।
ਦੋ ਹਜ਼ਾਰ ਅਠਾਰਾਂ ਮਾਡਲ ਆਸਤਾ, ਡੀਜ਼ਲ, ਪਹਿਲੇ ਨਾਂ ਦੀ ਆਈ ਟਵੰਟੀ, ਬਹੁਤ ਵਧੀਆ ਰੇਟ ਤੇ, ਸਿਰਫ ਛੇ ਲੱਖ ਰੁਪਏ।
ਹੂੰ ਛੇ ਲੱਖ ਦੀ, ਠੀਕ ਹੈ। ਕੰਡੀਸ਼ਨ ਵਾਈਜ਼ ਬਾਈ ਜੀ ਸਾਫ ਸੁਥਰੀ ਹੈ ਗੱਡੀ, ਅੰਦਰੋਂ ਵੀ ਚੈੱਕ ਕਰਾ ਦਿੰਦੇ ਆ। ਲਓ ਜੀ, ਕਰੋ ਚੈੱਕ। ਤੇ ਇਹਦੀ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਹੈ?
ਪੰਜਾਹ ਹਜ਼ਾਰ ਦੇ ਕੇ ਲੋਨ ਹੋ ਜਾਏਗਾ।
ਪੰਜਾਹ ਹਜ਼ਾਰ ਰੁਪਇਆ ਦਿਓ, ਬਾਕੀ ਹੋ ਜਾਊਗਾ ਲੋਨ। ਅੱਗੇ ਫੇਰ ਆਈ ਟਵੰਟੀ ਖੜੀ ਹੈ ਜੀ।
ਦੋ ਹਜ਼ਾਰ ਪੰਦਰਾਂ ਪੈਟਰੋਲ, ਆਸਤਾ ਆਪਸ਼ਨਲ, ਪੁਸ਼ ਸਟਾਰਟ ਬਟਨ ਵਾਲੀ।
ਜੀ ਠੀਕ ਹੈ। ਠੀਕ ਹੈ।
ਬਹੁਤ ਵਧੀਆ ਰੇਟ ਹੈ ਇਹਦਾ ਵੀ, ਪਹਿਲੇ ਨਾਂ ਦੀ ਕਾਰਾਂ ਸਿਰਫ ਚਾਰ ਪਚੱਤਰ।
ਜੀ। ਚਾਰ ਲੱਖ ਪਝੱਤਰ ਹਜ਼ਾਰ। ਕਰੋ ਜੀ ਚੈੱਕ। ਤੇ ਡਾਊਨ ਪੇਮੈਂਟ ਇਹਦੀ ਪਝੱਤਰ ਹਜ਼ਾਰ ਨਾਲ ਚੱਲ ਜੂਗਾ?
ਪਝੱਤਰ ਹਜ਼ਾਰ ਨਾਲ ਲੋਨ ਹੋ ਜਾਏਗਾ ਜੀ।
ਲਓ ਜੀ, ਠੀਕ ਹੈ। ਫੇਰ ਆਈ ਟਵੰਟੀ ਹੈ ਜੀ ਅੱਗੇ।
ਦੋ ਹਜ਼ਾਰ ਅਠਾਰਾਂ ਮਾਡਲ, ਆਸਤਾ ਆਪਸ਼ਨਲ, ਪੁਸ਼ ਸਟਾਰਟ ਬਟਨ ਵਾਲੀ ਪਹਿਲੇ ਨਾਂ ਦੀ, ਸਵਾ ਛੇ ਲੱਖ ਰੁਪਏ ਦੀ।
ਜੀ, ਠੀਕ ਹੈ। ਸਵਾ ਛੇ ਲੱਖ ਦੀ, ਅਠਾਰਾਂ ਮਾਡਲ, ਪੁਸ਼ ਬਟਨ ਸਟਾਰਟ ਵਾਲੀ, ਡੀਜ਼ਲ ਦੀ ਕਾਰ ਹੈ।
ਡੀਜ਼ਲ ਦੀ ਕਾਰ, ਆਸਤਾ ਆਪਸ਼ਨਲ।
ਲਓ ਜੀ, ਕਰੋ ਚੈੱਕ। ਸਾਰਿਆਂ ਨਾਲੋਂ ਟੌਪ ਮਾਡਲ ਆ ਬਾਈ ਜੀ, ਨੈਵੀਗੇਸ਼ਨ ਵੀ ਆਉਂਦਾ ਇਹ ਚ, ਸਟੀਅਰਿੰਗ ਕੰਟਰੋਲ ਵਗੈਰਾ ਸਾਰੀ ਫੀਚਰ ਆ ਜਾਂਦੇ ਨੇ, ਆਟੋ ਕਲਾਈਮੇਟ ਏਸੀ ਆ ਜਾਂਦਾ। ਲੱਖ ਕੁ ਰੁਪਈਆ ਡਾਊਨ ਪੇਮੈਂਟ ਦਾ ਲੈ ਆਇਓ। ਤੇ ਅੱਗੇ ਫਿਰ ਆਈ ਟਵੰਟੀ।
ਦੋ ਹਜ਼ਾਰ ਅਠਾਰਾਂ
ਜੀ,
ਸਪੋਰਟਸ ਮਾਡਲ ਹੈ ਜੀ, ਡੀਜ਼ਲ ਵੇਰੀਐਂਟ।
ਠੀਕ ਹੈ।
ਛੇ ਲੱਖ ਰੁਪਏ ਦੀ।
ਛੇ ਲੱਖ ਦੀ। ਓਨਰ ਓਨਰ ਕੀ ਹੈ ਵੀਰੇ?
Second owner.
Second owner ਦੀ ਕਾਰ ਹੈ। ਅਲਾਈ ਟਾਇਰ ਐਕਸਟਰਾ ਪਏ ਹੋਏ ਨੇ, ਗੱਡੀ ਸਾਫ ਸੁਥਰੀ ਹੈ ਬਾਈ।
ਵਧੀਆ, ਨਵੇਂ ਸੀਟ ਕਵਰ, ਸਾਰਾ ਕੁਝ ਓਕੇ ਰਿਪੋਰਟ।
ਤੇ ਸ਼ੀਸ਼ੇ ਥਾਣੀ ਦਿਖਾ ਦੇ ਮਿੱਤਰਾ, ਕੰਡੀਸ਼ਨ ਬਹੁਤ ਸਾਫ ਸੁਥਰੀ ਹੈ। ਤੇ ਅੱਗੇ ਬਾਈ ਜੀ ਨਵੀਂ ਸ਼ੇਪ ਵਾਲੀ ਆਈ ਟਵੰਟੀ ਲਿਆਏ ਤੁਹਾਡੇ ਵਾਸਤੇ, ਦੱਸਿਓ ਵੀਰੇ।
ਦੋ ਹਜ਼ਾਰ ਇੱਕੀ ਮਾਡਲ, ਸਪੋਰਟਸ ਵੇਰੀਐਂਟ, ਛੇ ਲੱਖ ਪਚਾਸੀ ਹਜ਼ਾਰ ਦੀ, ਡੀਜ਼ਲ ਦੀ ਕਾਰ ਆ।
ਹਾਂ, ਛੇ ਲੱਖ ਪਚਾਸੀ ਹਜ਼ਾਰ ਦੀ, ਇੱਕੀ ਮਾਡਲ, ਸਪੋਰਟਸ।
ਸਪੋਰਟਸ।
ਠੀਕ ਹੈ ਜੀ। ਚੱਲੀ ਕਿੰਨੀ ਹੈ?
ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਸਿਰਫ।
ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਆ ਬਾਈ ਜੀ। ਕੰਡੀਸ਼ਨ ਚੈੱਕ ਕਰ ਲਓ ਅੰਦਰੋਂ, ਸਾਫ ਸੁਥਰੀ ਕਾਰ ਹੈ। ਠੀਕ ਹੈ। ਤੇ ਇਹਦੀ ਡਾਊਨ ਪੇਮੈਂਟ ਵੀਰੇ?
ਪੰਜਾਹ ਹਜ਼ਾਰ ਦੇ ਕੇ ਲੋਨ ਹੋ ਜਾਏਗਾ ਜੀ।
ਪੰਜਾਹ ਹਜ਼ਾਰ?
ਪੰਜਾਹ ਹਜ਼ਾਰ ਦੇ ਕੇ।
ਠੀਕ ਹੈ ਜੀ। ਅੱਗੇ ਹੋਂਡਾ ਸਿਟੀ ਖੜੀ ਹੈ।
ਦੋ ਹਜ਼ਾਰ ਚੌਦਾਂ ਮਾਡਲ, second owner, diesel variant, top ਵੀਹ ਮਾਡਲ ਹੈ ਜੀ।
ਹੂੰ
ਬਹੁਤ ਵਧੀਆ ਰੇਟ ਹੈ ਜੀ ਇਹਦਾ।
ਠੀਕ ਹੈ।
ਤਿੰਨ ਪਚਾਸੀ ਦੀ, ਸਤਾਰਾਂ ਇੰਚੀ ਲਾਈਟ ਟਾਇਰ ਲੱਗੇ ਕਾਰ ਨੂੰ ਨਵੇਂ।
ਕਿਆ ਬਾਤ ਹੈ। ਚੈੱਕ ਕਰਾ ਬਈ, ਲਾਈਟ ਟਾਇਰ ਬਹੁਤ ਸੋਹਣੇ ਲੱਗੇ ਹੋਏ ਨੇ, ਮਿੱਟੀ ਕਰਕੇ ਗੰਦੇ ਹੋਏ ਪਏ ਨੇ ਪਰ ਸਾਫ਼ ਕਰਨ ਵਾਲੇ ਨੇ। ਕਰਾ ਬਈ ਅੰਦਰੋਂ ਕੰਡੀਸ਼ਨ ਚੈੱਕ। ਕਰੂਜ਼ ਕੰਟਰੋਲ ਵਾਲੀ ਕਾਰ ਆ। ਰੇਟ ਕੀ ਕਿਹਾ ਸੀ ਇਹਦਾ?
ਤਿੰਨ ਪਚਾਸੀ ਦੀ।
ਤਿੰਨ ਪਚਾਸੀ ਦੀ। ਲੋਨ ਕਿੰਨੇ ਦਾ ਹੋ ਜਾਊਗਾ?
ਇਹ ਤੇ ਤਿੰਨ ਲੱਖ ਰੁਪਏ ਦਾ ਲੋਨ ਹੋ ਜਾਏਗਾ।
ਪਚਾਸੀ ਹਜ਼ਾਰ ਰੁਪਇਆ ਲਿਆਓ ਤੇ ਹੋਂਡਾ ਸਿਟੀ ਲੈ ਜਾਓ ਬਾਈ ਕਰੂਜ਼ ਵਾਲੀ। ਤੇ ਅੱਗੇ ਫੇਰ ਹੋਂਡਾ
ਅੱਗੇ ਜੀ Honda City top V X model, petrol automatic, ਪਹਿਲੇ ਨਾਂ ਦੀ ਕਾਰ, ਦੋ ਹਜ਼ਾਰ ਪੰਦਰਾਂ ਮਾਡਲ।
ਠੀਕ ਹੈ।
ਪੰਜ ਲੱਖ ਵੀਹ ਹਜ਼ਾਰ ਰੁਪਏ ਦੀ।
ਪੰਜ ਲੱਖ ਵੀਹ ਹਜ਼ਾਰ ਦੀ। ਇਹ ਬਾਈ ਜੀ ਸਨਰੂਫ ਵਾਲੀ ਗੱਡੀ ਹੈ।
Petrol automatic.
Petrol automatic, top model, ਕਰੋ ਚੈੱਕ, ਬਹੁਤ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ।
ਪੰਤਾਲੀ ਹਜ਼ਾਰ ਕਿਲੋਮੀਟਰ ਚੱਲੀ, ਪੰਦਰਾਂ ਮਾਡਲ ਦੇ ਵੀ ਪੰਨੀਆਂ ਲੱਗੀਆਂ।
ਕੀ ਬਾਤ ਹੈ। ਠੀਕ ਹੈ ਵੀਰੇ। ਤੇ ਅੱਗੇ ਬਾਈ ਜੀ ਕਰੇਟਾ ਕਾਰ ਖੜੀ ਹੈ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਡੀਜ਼ਲ S X।
ਹਾਂ। ਠੀਕ ਹੈ।
ਬਹੁਤ ਸੋਹਣੀ ਕਾਰ ਹੈ ਜੀ ਇਹ ਵੀ।
ਸਤਾਰਾਂ S X diesel.
S X, ਹਾਂਜੀ ਇਹ ਤੁਹਾਨੂੰ ਦੇ ਦਾਂਗੇ ਸੱਤ ਲੱਖ ਪੰਦਰਾਂ ਹਜ਼ਾਰ ਰੁਪਏ ਦੀ।
ਜੀ। ਸੱਤ ਲੱਖ ਪੰਦਰਾਂ ਹਜ਼ਾਰ ਦੀ ਸਤਾਰਾਂ ਮਾਡਲ ਕਰੇਟਾ।
ਜਿਹੜਾ ਬਾਈ ਦੀ ਵੀਡੀਓ ਦੇਖ ਕੇ ਸਾਡੇ ਪੇਜ ਨੂੰ ਫੋਲੋ ਕਰਕੇ, ਬਾਈ ਦੇ ਪੇਜ ਨੂੰ ਫੋਲੋ ਕਰਕੇ ਆਊਗਾ, ਦਸ ਹਜ਼ਾਰ ਰੁਪਏ ਐਕਸਟਰਾ ਡਿਸਕਾਊਂਟ ਦਵਾਂਗੇ।
ਲਓ ਜੀ, ਨਾਲੇ ਟੈਂਕੀ ਫੁੱਲ ਮਿਲੂ ਤੇਲ ਦੀ।
ਨਾਲੇ ਟੈਂਕੀ ਫੁੱਲ।
ਠੀਕ ਹੈ ਵੀਰੇ। ਅੱਗੇ ਫੇਰ ਕਰੇਟਾ ਕਾਰ ਆ ਗਈ।
ਦੋ ਹਜ਼ਾਰ ਉੱਨੀ ਮਾਡਲ, ਵੀਹ ਰਜਿਸਟਰਡ।
ਉੱਨੀ ਬਟਾ ਵੀਹ।
ਉੱਨੀ ਬਟਾ ਵੀਹ, ਪਹਿਲੇ ਨਾਂ ਦੀ, ਪੇਡ ਨੰਬਰ ਲੱਗਿਆ ਗੱਡੀ ਨੂੰ ਜੀ।
ਹਾਂ, ਸਹੀ ਆ,
Automatic S X optional, sunroof ਵਾਲੀ, ਪੁਸ਼ ਸਟਾਰਟ ਬਟਨ ਸਾਰਾ, ਵਾਇਰਲੈਸ ਚਾਰਜਰ ਵਗੈਰਾ ਸਭ ਕੁਝ ਆਂਦਾ ਜੀ ਇਹ 'ਚ, ਫੁੱਲੀ ਲੋਡਡ ਜੀ।
ਠੀਕ ਹੈ, ਫੁੱਲੀ ਲੋਡਡ ਆ ਬਾਈ ਫੀਚਰਾਂ ਦੇ ਨਾਲ। ਲਓ ਜੀ, ਕਰੋ ਕੰਡੀਸ਼ਨ ਚੈੱਕ, ਆਟੋਮੈਟਿਕ ਗੇਅਰ ਵਾਲੀ ਗੱਡੀ ਆ, ਕਰੂਜ਼ ਕੰਟਰੋਲ ਵਗੈਰਾ ਸਾਰਾ ਕੁਝ, ਸਨਰੂਫ ਵੀ ਹੈਗਾ। ਮਤਲਬ ਜਿੰਨੇ ਕੁ ਬੰਦੇ ਨੂੰ ਫੀਚਰ ਚਾਹੀਦੇ ਨੇ ਕਾਰ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ, ਉਹ ਸਾਰੇ ਫੀਚਰ 'ਚ ਹੈ।
ਉਹ ਸਾਰੇ ਫੀਚਰ ਨੇ ਜੀ।
ਠੀਕ ਆ, ਰੇਟ ਕੀ ਕਿਹਾ?
ਦਸ ਲੱਖ ਰੁਪਏ,
ਦਸ ਲੱਖ ਦੀ ਮਿਲ ਜੂਗੀ। ਡਾਊਨ ਪੇਮੈਂਟ ਇਹਦੀ ਲੱਖ ਰੁਪਈਆ।
ਪੰਜਾਹ ਹਜ਼ਾਰ ਦੇ ਕੇ ਹੋਏਗਾ ਜੀ ਲੋਨ ਆਰਾਮ ਨਾਲ, ਪੰਜਾਹ ਹਜ਼ਾਰ ਦੇ ਕੇ ਹੋਏਗਾ।
ਅੱਛਾ, ਪੰਜਾਹ ਹਜ਼ਾਰ। ਲਓ ਜੀ, ਪੰਜਾਹ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਮਾਲਕ ਬਣਾਉਣਾ ਕਾਰ ਦਾ। ਅੱਗੇ ਫੇਰ ਕਰੇਟਾ ਖੜੀ ਆ।
ਦੋ ਹਜ਼ਾਰ ਸੋਲਾਂ ਮਾਡਲ, ਦੂਜੇ ਨਾਂ ਦੀ ਕਰੇਟਾ, ਐਸ ਮਾਡਲ ਹੈ ਜੀ, ਇੱਕ ਪੁਆਇੰਟ ਚਾਰ, ਬਹੁਤ ਸੋਹਣੀ ਐਵਰੇਜ ਹੈ ਜੀ ਇਹਦੀ, ਪਰਫਾਰਮੈਂਸ ਦਾ ਕੋਈ ਫਰਕ ਨਹੀਂ।
ਹੂੰ ਜੀ, ਠੀਕ ਹੈ, ਇੱਕ ਪੁਆਇੰਟ ਚਾਰ ਦੀ ਐਵਰੇਜ ਬਹੁਤ ਆ। ਬਿਲਕੁਲ ਜੀ,
ਡੀਜ਼ਲ ਵੇਰੀਐਂਟ, ਸਾਢੇ ਛੇ ਦੀ ਕਾਰ ਦੇ ਦਾਂਗੇ, ਯੈਸ ਔਰ ਨੋ।
ਸਾਢੇ ਛੇ ਲੱਖ ਦੀ ਜੀ। ਕਰੋ ਚੈੱਕ, ਅੰਦਰੋਂ ਕੰਡੀਸ਼ਨ ਸਾਫ ਸੁਥਰੀ ਹੈ। ਤੇ ਅੱਗੇ ਬਾਈ ਜੀ?
ਇਹ ਡੀਲਰ ਰੇਟ ਦੀਆਂ ਆਲਟੋਆਂ ਕਾਰਾਂ ਨੇ ਜੀ, ਦੋ ਹਜ਼ਾਰ ਚੌਦਾਂ K ਦਸ, ਪਹਿਲੇ ਨਾਂ ਦੀ, ਲਾਈਟ ਟਾਇਰ ਲੱਗੇ, ਸਵਾ ਦੋ ਦੀ ਕਾਰ ਦੇ ਦੇਣੀ ਜੀ।
ਹੂੰ ਠੀਕ ਹੈ, ਸਵਾ ਦੋ ਲੱਖ ਦੀ ਦੋ ਹਜ਼ਾਰ ਚੌਦਾਂ ਮਾਡਲ। ਠੀਕ ਹੈ ਬਾਈ, ਤੇ ਅੱਗੇ?
ਗਰਮੀ ਗਰਮੀ ਬੜੀ ਆ ਗਈ ਆ।
ਹਾਂ
ਇੱਕ ਹੋਰ ਦੰਨੇ ਆ ਕਾਰ, ਦੋ ਹਜ਼ਾਰ ਨੌ ਮਾਡਲ ਅਲਟੋ, ਉਨੱਤੀ ਤੱਕ ਪਾਸ, ਤੀਜੇ ਨਾਂ ਦੀ ਹੈ ਜੀ, ਅਲਾਈ ਟਾਇਰ ਲੱਗੇ ਆ, ਪਚਾਸੀ ਹਜ਼ਾਰ ਦੀ ਕਾਰ ਲੈ ਜਾਓ।
ਹਾਂ ਠੀਕ ਹੈ, ਹੂੰ ਪਚਾਸੀ ਹਜ਼ਾਰ ਦੀ ਆਲਟੋ ਬਾਈ ਜੀ, ਦੋ ਹਜ਼ਾਰ ਨੌ, ਪਾਸਿੰਗ ਉਨੱਤੀ ਤੱਕ।
ਜੈਨ ਵੀ ਨਹੀਂ ਆਉਂਦੀ, ਉਨੱਤੀ ਤੱਕ ਪਾਸ।
ਲਓ ਜੀ, ਉਨੱਤੀ ਤੱਕ ਪਾਸਿੰਗ, ਚਾਰ ਸਾਲ ਦੀ ਪਾਸਿੰਗ ਮਿਲ ਜੂਗੀ ਤੁਹਾਨੂੰ। ਤੇ ਅੱਗੇ ਬਾਈ ਮੋਬੀਲੀਓ ਆ ਇਹ?
ਦੋ ਹਜ਼ਾਰ ਬਾਰਾਂ ਮਾਡਲ, ਪਹਿਲੇ ਨਾਂ ਦੀ, ਹੋਂਡਾ ਜੈਜ਼ ਵੀਹ ਮਾਡਲ, ਜੈ ਜੈ ਆ ਪੂਰੀ, ਦੋ ਲੱਖ ਪੱਚੀ ਹਜ਼ਾਰ ਦੀ ਕਾਰ ਦੇ ਦਾਂਗੇ।
ਹੂੰ ਜੈਜ਼, ਠੀਕ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ, ਦੋ ਪੱਚੀ ਦੀ। ਲਓ ਜੀ, ਕਰੋ ਚੈੱਕ ਕੰਡੀਸ਼ਨ, ਐਂਡਰੋਇਡ ਪਲੇਅਰ ਵੀ ਲੱਗਿਆ ਹੈ। ਦੋ ਲੱਖ ਪੱਚੀ ਹਜ਼ਾਰ ਦੀ ਗੱਡੀ ਮਿਲ ਜੂ। ਬਹੁਤ ਵਧੀਆ ਗੱਡੀ ਆ ਬਾਈ, ਆਲਟੋ ਦੇ ਰੇਟ ਦੇ ਵਿੱਚ ਤੁਹਾਨੂੰ ਉੱਚੀ ਗੱਡੀ ਮਿਲ ਜੂਗੀ। ਤੇ ਅੱਗੇ ਬਾਈ ਰਿਟਸ
ਅੱਗੇ ਜੀ ਰਿਟਜ਼ ਦੋ ਹਜ਼ਾਰ ਗਿਆਰਾਂ ਮਾਡਲ, ਇਹ ਵੀ ਪਹਿਲੇ ਨਾਂ ਦੀ ਕਾਰ ਹੈ ਜੀ, ਇੱਕ ਲੱਖ ਸੱਠ ਹਜ਼ਾਰ ਰੁਪਏ ਦੀ।
ਜੀ? ਠੀਕ ਹੈ, ਇਹ ਡੀਜ਼ਲ ਆ ਕਿ ਪੈਟਰੋਲ ਹੈ?
ਡੀਜ਼ਲ ਜੀ, ਡੀਜ਼ਲ,
ਡੀਜ਼ਲ, ਠੀਕ ਹੈ ਬਾਈ। ਤੇ ਜੀ, ਠੀਕ ਹੈ,
ਦੋ ਹਜ਼ਾਰ ਬਾਰਾਂ ਮਾਡਲ, ਪੈਟਰੋਲ ਹੈ ਜੀ, ਪਹਿਲੇ ਨਾਂ ਦੀ ਕਾਰ ਹੈ ਜੀ, ਚੌਦਾਂ ਰਜਿਸਟਰਡ ਹੈ, ਇੱਕ ਦੋ ਲੱਖ ਦਸ ਹਜ਼ਾਰ ਰੁਪਏ ਦੀ ਕਾਰ ਜੀ।
ਠੀਕ ਹੈ, ਦੋ ਲੱਖ ਦਸ ਹਜ਼ਾਰ ਦੇ ਵਿੱਚ ਬਾਰਾਂ ਬਟਾ ਚੌਦਾਂ ਮਾਡਲ ਬਾਈ। ਅੰਦਰੋਂ ਕੰਡੀਸ਼ਨ ਚੈੱਕ ਕਰਾ ਦੇ।
ਰਿਟਜ਼ ਪੈਟਰੋਲ,
ਦੋ ਸਾਲ ਦੀ ਪਾਸਿੰਗ ਜਿਹੜੀ ਤੁਹਾਨੂੰ ਕਾਪੀ ਦੇ ਉੱਤੇ ਵੱਧ ਮਿਲ ਰਹੀ ਹੈ, ਇਹਦੇ ਵਿੱਚ ਇਹ ਬੈਨੀਫਿਟ ਆ।
ਨਵੇਂ ਸੀਟ ਕਵਰ, ਕਾਲੇ ਰੰਗ ਦੀ,
ਹੂੰ ਠੀਕ ਹੈ ਜੀ, ਕਾਲਾ ਰੰਗ ਬਹੁਤ ਘੱਟ ਮਿਲਦਾ ਰਿਟਜ਼ ਕਾਰ ਦੇ ਵਿੱਚ। ਠੀਕ ਹੈ ਜੀ। ਅੱਗੇ ਬਾਈ ਜੀ ਪੁਰਾਣੀ ਸ਼ੇਪ ਵਾਲੀ ਸਵਿਫਟ ਲਿਆ ਡੀਜ਼ਲ ਦੀ, ਦੱਸਿਓ ਵੀਰੇ।
ਦੋ ਹਜ਼ਾਰ ਅੱਠ ਮਾਡਲ, ਅਠਾਈ ਤੱਕ ਪਾਸ, ਪਹਿਲੇ ਨਾਂ ਦੀ, ਨਵੇਂ ਲਾਈਟ ਟਾਇਰ।
ਜੀ ਜੀ ਹੂੰ
ਆਹ ਪੀਸ ਛੱਡ ਕੇ ਸਾਰੀ ਕਾਰ ਓਰੀਜਨਲ ਹੈ ਜੀ, ਹਜੇ ਤੱਕ ਗਰੰਟੀ ਹੈ ਸਾਡੀ ਕਾਰ ਦੀ।
ਸਿਰਫ ਇੱਕ ਪੀਸ ਪੇਂਟ ਆ, ਕੀ ਬਾਤ ਹੈ।
ਇੱਕ ਲੱਖ ਚੱਲੀ ਸਿਰਫ।
ਲਓ ਜੀ, ਕਰੋ ਚੈੱਕ।
ਕਾਰ ਦੇਖੋ ਅੰਦਰੋਂ, ਬਹੁਤ ਨਵੀਂ ਕਾਰ, ਇੱਕ ਲੱਖ ਅੱਸੀ ਹਜ਼ਾਰ ਰੁਪਏ, ਯੈਸ ਔਰ ਨੋ।
ਤੇ ਰੇਟ ਕੀ ਹੈ ਇਹਦਾ? ਇੱਕ ਲੱਖ ਅੱਸੀ ਹਜ਼ਾਰ ਦੀ ਗੱਡੀ ਮਿਲ ਜੂ ਬਾਈ ਜੀ, ਸਵਿਫਟ ਡੀਜ਼ਲ ਦੀ, ਐਕਸਟਰਾ ਲਾਈਟ ਟਾਇਰ ਪਏ ਹੋਏ ਨੇ।
ਡੀਜ਼ਲ ਦੀ, ਐਕਸਟਰਾ ਲਾਈਟ ਹੈ, ਨੰਬਰ ਬਹੁਤ ਸੋਹਣਾ ਜੀ ਕਾਰ ਦਾ।
ਠੀਕ ਆ ਬਾਈ। ਤੇ ਹਾਂ, ਚੁਤਾਲੀ ਨੜਿਨਵੇਂ ਨੰਬਰ ਵੀ ਚੰਗਾ। ਤੇ ਅੱਗੇ ਬਾਈ ਦੂਜੀ ਸ਼ੇਪ ਵਾਲੀ ਆ ਗਈ, ਦੱਸਿਓ ਜੀ।
ਦੋ ਹਜ਼ਾਰ ਤੇਰਾਂ ਮਾਡਲ, V X I petrol ਹੈ ਜੀ ਇਹ, ਸਿਰਫ ਤੀਹ ਹਜ਼ਾਰ ਚੱਲੀ ਦੀ ਗਾਰੰਟੀ ਰਿਟਰਨ ਦੇ ਵਿੱਚ ਦਵਾਂਗੇ, ਕੋਈ ਰਿਟਰਨ ਦੀ ਗਾਰੰਟੀ ਨਹੀਂ ਦਊਗਾ ਜੀ।
ਜੀ ਠੀਕ ਹੈ, ਸਿਰਫ ਤੀਹ ਹਜ਼ਾਰ ਚੱਲੀ।
ਸਿਰਫ ਤੀਹ ਹਜ਼ਾਰ ਕਿਲੋਮੀਟਰ ਚੱਲੀ ਕਾਰ, ਸਵਾ ਤਿੰਨ ਲੱਖ ਰੁਪਏ ਦੀ, ਪਹਿਲੇ ਨਾਂ ਦੀ।
ਠੀਕ ਹੈ, ਸਵਾ ਤਿੰਨ ਲੱਖ ਦੀ ਬਾਈ ਜੀ V X I petrol ਦੀ ਸਵਿਫਟ, ਚੱਲੀ ਬਹੁਤ ਘੱਟ ਆ, ਕਹਿੰਦੇ ਤੀਹ ਹਜ਼ਾਰ ਕੰਪਨੀ ਰਿਕਾਰਡ ਨਾਲ ਚੱਲੀ ਆ। ਕਰੋ ਜੀ ਚੈੱਕ, ਐਂਡਰੋਇਡ ਪਲੇਅਰ ਲੱਗਿਆ ਹੋਇਆ ਕਾਰ ਦੇ ਵਿੱਚ ਜੀ।
ਠੀਕ ਹੈ ਵੀਰੇ, ਲੋਨ ਕਿੰਨੇ ਦਾ ਹੋ ਜੂ ਇਹਦੇ ਤੇ?
ਇਹ ਤੇ ਢਾਈ ਲੱਖ ਰੁਪਏ ਦਾ ਲੋਨ
ਢਾਈ ਲੱਖ ਦਾ ਲੋਨ ਵੀ ਹੋ ਜਾਊਗਾ ਜੀ। ਅੱਗੇ ਇਕੋ ਸਪੋਰਟ ਖੜੀ ਹੈ।
ਇਕੋ ਸਪੋਰਟ ਜੀ, ਦੋ ਹਜ਼ਾਰ ਤੇਰਾਂ ਮਾਡਲ, ਪਹਿਲੇ ਨਾਂ ਦੀ ਸਵਾ ਤਿੰਨ ਲੱਖ ਰੁਪਏ ਦੀ।
ਹਾਂ ਜੀ, ਦੋ ਹਜ਼ਾਰ ਤੇਰਾਂ ਮਾਡਲ, ਪਹਿਲੇ ਨਾਂ ਦੀ, ਸਵਾ ਤਿੰਨ ਲੱਖ ਦੀ, ਟਾਈਟੇਨੀਅਮ ਪਲੱਸ।
ਟਾਈਟੇਨੀਅਮ ਪਲੱਸ,
ਇਹ ਟੌਪ ਮਾਡਲ ਆ ਗਿਆ?
ਟੌਪ ਮਾਡਲ ਜੀ।
ਸਕਰੀਨ ਵਾਲਾ ਮਾਡਲ।
ਸਕਰੀਨ ਵਾਲਾ ਮਾਡਲ ਜੀ, ਐਂਡਰੋਇਡ ਪਲੇਅਰ ਲੱਗਿਆ ਬਲਕਿ।
ਠੀਕ ਹੈ। ਲਓ ਜੀ, ਇਹਦੇ ਤੇ ਕਿੰਨੇ ਕਰਾ ਦੋਗੇ ਲੋਨ?
ਇਹ ਤੇ ਢਾਈ ਲੱਖ ਰੁਪਏ ਦਾ ਲੋਨ ਇਹ
ਢਾਈ ਲੱਖ ਦਾ ਤੇ ਹੋ ਜੂਗੀ, ਪਚੱਤਰ ਹਜ਼ਾਰ ਰੁਪਇਆ ਲੈ ਆਇਓ। ਅੱਗੇ ਬਰੀਜਾ ਕਾਰ ਖੜੀ ਹੈ।
ਦੋ ਹਜ਼ਾਰ ਅਠਾਰਾਂ ਮਾਡਲ, ਪਹਿਲੇ ਨਾਂ ਦੀ, Z D I plus, push start button ਵਾਲੀ, ਟੌਪ ਮਾਡਲ।
ਹੂੰ ਠੀਕ ਹੈ।
ਸੱਤ ਲੱਖ ਅੱਸੀ ਹਜ਼ਾਰ ਰੁਪਏ ਦੀ।
ਸੱਤ ਲੱਖ ਅੱਸੀ ਹਜ਼ਾਰ ਦੀ Z D I plus, push button start, cruise control ਵੀ ਕਾਰ ਦੇ ਵਿੱਚ ਹੈਗਾ ਬਾਈ ਜੀ।
ਬਿਲਕੁਲ ਟੌਪ ਐਂਡ ਮਾਡਲ ਹੈ ਜੀ।
ਜੀ ਠੀਕ ਹੈ। ਤੇ ਅੱਗੇ ਫੇਰ ਬਰੀਜਾ ਵੀਰੇ।
ਦੋ ਹਜ਼ਾਰ ਉੱਨੀ ਮਾਡਲ,
ਹੂੰ
ਵੀਹ ਰਜਿਸਟਰਡ, first owner, automatic, Z D I plus.
ਉੱਨੀ ਬਟਾ ਵੀਹ, automatic, Diesel ਦੀ ਕਾਰ, ਸਾਰਿਆਂ ਨੂੰ ਟੌਪ ਮਾਡਲ, ਆਟੋਮੈਟਿਕ, ਤੇ ਗੱਡੀ ਬਾਈ ਸਾਫ ਸੁਥਰੀ ਆ। ਪਿੱਛੋਂ ਵੀ ਦਿਖਾ ਦੀ ਗੱਡੀ ਤੇ ਅੰਦਰੋਂ ਵੀ ਕਰਾ ਦੇ ਚੈੱਕ। ਆਟੋਮੈਟਿਕ ਗੇਅਰ ਦੇ ਵਿੱਚ ਕਾਰ ਹੈ। ਤੇ ਵੀਰੇ, ਰੇਟ ਕੀ ਹੈ ਇਹਦਾ?
ਅੱਠ ਲੱਖ ਤੀਹ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ।
ਅੱਠ ਲੱਖ ਤੀਹ ਹਜ਼ਾਰ ਦੀ ਮਿਲ ਜੂਗੀ। ਠੀਕ ਹੈ ਵੀਰੇ, ਲੱਖ ਰੁਪਏ ਨਾਲ ਸਰ ਜੂ ਡਾਊਨ?
ਸਰ ਜੂਗਾ ਜੀ, ਸਰ ਜੂ।
ਠੀਕ ਹੈ, ਬਾਕੀ ਲੋਨ ਹੋ ਜੂ ਬਾਈ। ਅੱਗੇ ਬਾਈ ਜੀ ਹੈਰੀਅਰ ਕਾਰ ਆ ਗਈ, ਦੱਸਿਓ ਵੀਰੇ।
ਦੋ ਹਜ਼ਾਰ ਉੱਨੀ ਮਾਡਲ ਫਸਟ ਓਨਰ, ਟੌਪ ਤੋਂ ਇੱਕ ਮਾਡਲ ਥੱਲੇ ਹੈ ਜੀ।
ਜੀ, ਠੀਕ ਹੈ।
ਹਾਂਜੀ, ਫਸਟ ਓਨਰ ਕਾਰ, ਬਹੁਤ ਸੋਹਣੀ ਕਾਰ ਹੈ।
ਡੀਜ਼ਲ ਦੀ ਕਾਰ ਆ, ਚੱਲੀ ਕਿੰਨੀ ਕਾ ਬਾਈ?
ਇਹ ਪੱਚੀ ਹਜ਼ਾਰ ਚੱਲੀ ਹੈ ਜੀ।
ਲਓ ਜੀ, ਪੱਚੀ ਹਜ਼ਾਰ ਕਿਲੋਮੀਟਰ ਚੱਕੀ ਆ ਚੱਲੀ ਆ, ਐਕਸਟਰਾ ਲਾਈਟ ਟਾਇਰ ਨੇ, ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਹੈ। ਰੇਟ ਕੀ ਹੈ ਇਹਦਾ?
ਸਾਢੇ ਅੱਠ ਲੱਖ ਰੁਪਏ ਦੀ ਕਾਰ ਦੇ।
ਸਾਢੇ ਅੱਠ ਲੱਖ ਦੀ ਜਿਹੜੀ ਬਾਈ ਜੀ ਤੁਹਾਨੂੰ ਡੀਜ਼ਲ ਵਾਲੀ ਹੈਰੀਅਰ ਮਿਲ ਜੂ, ਉੱਨੀ ਮਾਡਲ।
ਉੱਨੀ ਮਾਡਲ।
ਤੇ ਇਹਨਾਂ ਕਾਰਾਂ ਚੋਂ ਬਾਈ ਜਿਹੜੀ ਵੀ ਕਾਰ ਤੁਹਾਨੂੰ ਪਸੰਦ ਆਈ, ਬਾਈ ਉਹਨਾਂ ਦੇ ਨੰਬਰ ਚੱਲਦੇ ਆ ਸਕਰੀਨ ਤੇ, ਕਾਲ ਕਰੋ, ਸਾਈ ਪਾਓ, ਗੱਡੀ ਬੁੱਕ ਕਰ ਸਕਦੇ ਹੋ। ਤੇ ਬਾਕੀ ਲੋਕੇਸ਼ਨ ਬਾਈ ਜੀ ਇੱਕ ਵਾਰੀ ਦੱਸ ਦਈਏ ਆਪਾਂ।
ਆਪਣਾ ਆਫਿਸ ਹੈ ਜੀ ਪਾਸਪੋਰਟ ਆਫਿਸ ਦੇ ਬਿਲਕੁਲ ਨਾਲ ਪਾਰਕਿੰਗ ਬਣੀ ਹੈ ਜੀ, ਬਾਲਾਜੀ ਲਿੰਕਰ ਦੇ ਨਾਂ ਤੋਂ, ਲੁਧਿਆਣਾ।
ਠੀਕ ਹੈ ਵੀਰੇ। ਆ ਬਾਈ ਪਾਸਪੋਰਟ ਆਫਿਸ ਆ। ਹੋਟਲ ਕਿਹੜਾ ਵੱਜਦਾ ਇਹ?
ਰਜੈਂਟਾ ਕਲਾਸਿਕ।
ਰਜੈਂਟਾ ਕਲਾਸਿਕ ਦੇ ਜਮਾ ਨਾਲ ਵਾਲੀ ਗਲੀ ਦੇ ਵਿੱਚ ਪਾਰਕਿੰਗ ਆਹ। ਇੱਧਰ ਇੱਕ ਵਾਰ ਝਾਤੀ ਮਰਾ ਦੇ ਮਿੱਤਰਾ, ਆ ਦਫ਼ਤਰ ਬਣੇ ਹੋਏ ਨੇ ਇੱਧਰ ਇਮੀਗ੍ਰੇਸ਼ਨ ਵਾਲੇ ਆਫਿਸ। ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਤੁਹਾਡੇ ਪਿਆਰ ਲਈ ਨਵੀਆਂ ਨਵੀਆਂ ਕਾਰਾਂ ਲੈ ਕੇ ਆਉਣੇ ਆ। ਸਤਿ ਸ੍ਰੀ ਅਕਾਲ ਜੀ।